ਸਿੱਧੂ ਬਾਈ ਬਾਰੇ ਗੱਲਾਂ ਕਰਨ ਲੱਗ ਜਾਂਦੇ ਆ।
ਹਰ ਫਿਲਮ ਤੋਂ ਪਹਿਲਾਂ controversy ਪੱਕੀ ਹੈ।
ਦੇਖੋ, ਇਹ ਜਿਹੜੇ ਆਰਟਿਸਟ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹਨਾਂ ਦੀਆਂ ਕਾਫੀ ਫਿਲਮਾਂ ਰਿਲੀਜ਼ ਹੋਈਆਂ, ਪਰ ਉਹਦੇ ਨਾਲ ਨਾਲ controversies ਵੀ ਬਹੁਤ ਚੱਲੀਆਂ ਤੇ ਇਹਨਾਂ ਸਾਰਿਆਂ ਦੀਆਂ ਫਿਲਮਾਂ ਦੀ controversy ਦਾ ਵੱਖ-ਵੱਖ ਕਾਰਨ ਸੀ। ਹੁਣ ਆਪਾਂ ਇਹਨਾਂ ਸਾਰੀਆਂ ਫਿਲਮਾਂ ਦੇ ਬਾਰੇ ਵੀਡੀਓ ਦੇ ਵਿੱਚ ਗੱਲ ਕਰਾਂਗੇ ਤੇ ਦੇਖਾਂਗੇ ਕਿ ਇਹ controversy ਫਿਲਮ ਨੂੰ ਹਿੱਟ ਕਰਵਾਉਣ ਵਾਸਤੇ ਕੀਤੀ ਗਈ ਸੀ ਜਾਂ ਫਿਰ ਇਹ ਸੱਚੀਓ ਕ੍ਰੀਏਟ ਹੋ ਗਈ ਸੀ ਕਿਸੇ ਸਿਚੁਏਸ਼ਨ ਦੇ ਕਾਰਨ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ Sukh Sanghera ਦੀ। ਦੇਖੋ, Sukh Sanghera ਦੇ ਬਾਰੇ ਤੁਸੀਂ ਜਾਣਦੇ ਹੀ ਹੋ, ਵੀਡੀਓ ਡਾਇਰੈਕਟਰ ਨੇ। ਇਹਨਾਂ ਨੇ ਜਿਹੜੀ ਪਹਿਲੀ ਫਿਲਮ ਡਾਇਰੈਕਟ ਕੀਤੀ ਸੀ, ਉਹਦਾ ਨਾਮ ਸੀ ਮੁੰਡਾ ਸਾਊਥ ਹਾਲ ਦਾ। ਹੁਣ ਜਦੋਂ ਤੱਕ ਇਹ ਫਿਲਮ ਰਿਲੀਜ਼ ਨਹੀਂ ਹੋਈ ਸੀ, ਉਦੋਂ ਤੱਕ ਕਾਫੀ controversy ਜੁੜ ਗਈਆਂ ਸੀ ਇਸ ਫਿਲਮ ਨਾਲ ਤੇ ਫਿਲਮ ਰਿਲੀਜ਼ ਹੋਣ ਤੋਂ ਬਾਅਦ ਵੀ ਕਾਫੀ ਪੰਗੇ ਪਏ ਸੀ। ਸਭ ਤੋਂ ਪਹਿਲਾਂ ਗੱਲ ਇਹ ਉੱਠੀ ਸੀ ਕਿ ਇਸ ਫਿਲਮ ਦਾ ਜਿਹੜਾ ਪੋਸਟਰ ਸੀ, ਉਹਦੇ ਉੱਤੇ ਜਿਹੜੀ ਟੈਗਲਾਈਨ ਲਿਖੀ ਗਈ ਸੀ, ਉਹ ਟੈਗਲਾਈਨ ਸਿੱਧੂ ਮੂਸੇਵਾਲਾ ਬਾਈ ਦੇ ਗਾਣੇ ਵਾਲੀ ਸੀ।
btown ਵਿੱਚ ਕਿਤੇ ਨਹੀਂ ਜਾਈਦਾ।
ਫਿਰ ਇਸ ਤੋਂ ਬਾਅਦ ਸਿੱਧੂ ਬਾਈ ਦੀ ਫੈਮਿਲੀ ਵੱਲੋਂ ਵੀ ਇਹ ਕਿਹਾ ਗਿਆ ਕਿ ਸਿੱਧੂ ਮੂਸੇਵਾਲਾ ਦਾ ਕੋਈ ਵੀ ਨਾਮ ਯੂਜ਼ ਨਾ ਕਰੇ, ਕੋਈ ਵੀ ਉਹਨਾਂ ਦੇ ਗਾਣੇ ਦੀ ਲਾਈਨ ਚੱਕ ਕੇ ਨਾਮ ਵਰਤੇ ਸਾਡੀ ਪਰਮਿਸ਼ਨ ਤੋਂ ਬਿਨਾਂ। ਫਿਰ ਇਸ ਤੋਂ ਬਾਅਦ ਇਸ ਫਿਲਮ ਦੇ ਜਿਹੜਾ ਪੋਸਟਰ ਹੈ, ਉਹਨੂੰ ਥੋੜਾ ਜਿਹਾ ਚੇਂਜ ਕੀਤਾ ਗਿਆ। ਤੁਸੀਂ ਇਹਨਾਂ ਦੋਨਾਂ ਪੋਸਟਰ ਨੂੰ ਦੇਖ ਹੀ ਸਕਦੇ ਹੋ ਕਿੰਨਾ ਡਿਫਰੈਂਸ ਹੈ ਇਹਨਾਂ ਦੋਨਾਂ 'ਚ। ਫਿਰ ਇਸ ਤੋਂ ਬਾਅਦ ਦੂਜੀ controversy ਇਹ ਜੁੜੀ ਸੀ ਕਿ ਜਦੋਂ ਇਸ ਫਿਲਮ ਦੀ ਪ੍ਰਮੋਸ਼ਨ ਚੱਲ ਰਹੀ ਸੀ, ਉਸ ਟਾਈਮ ਜਿਹੜੇ ਇਹਨਾਂ ਦੇ ਇੰਟਰਵਿਊਜ਼ ਹੋ ਰਹੇ ਸੀ, ਉਸ ਹਰ ਇੰਟਰਵਿਊ ਦੇ ਵਿੱਚ ਸਿੱਧੂ ਮੂਸੇਵਾਲਾ ਬਾਈ ਦੀ ਗੱਲ ਹੁੰਦੀ ਸੀ।
ਸੁੱਖ ਸੰਘੇੜੇ ਹੋਰਾਂ ਦਾ ਹਨਾ ਹੁਣ ਇੰਟਰਵਿਊ ਵਾਲਾ ਟ੍ਰੈਂਡ ਚੱਲ ਰਿਹਾ ਵੀ ਜਦੋਂ ਕਿਸੇ ਦਾ ਗਾਣਾ, ਕਿਸੇ ਦੀ ਫਿਲਮ ਆਉਣ ਵਾਲੀ ਹੁੰਦੀ ਹੈ ਨਾ ਬਈ, ਉਦੋਂ ਸਾਰੇ ਹੀ ਬੰਦੇ ਸਿੱਧੂ ਬਾਈ ਬਾਰੇ ਗੱਲਾਂ ਕਰਨ ਲੱਗ ਜਾਂਦੇ ਆ।
ਕਿਉਂਕਿ ਜੇਕਰ ਮੀਡੀਆ ਵਾਲੇ Sukh Sanghera ਦਾ ਇੰਟਰਵਿਊ ਲੈ ਰਹੇ ਨੇ, ਤਾਂ ਉਹ ਸਿੱਧੂ ਬਾਈ ਦੀ ਗੱਲ ਜ਼ਰੂਰ ਕਰਨਗੇ, ਕਿਉਂਕਿ ਸਿੱਧੂ ਬਾਈ ਦੇ Sukh Sanghera ਨੇ ਕਾਫੀ ਗਾਣੇ ਡਾਇਰੈਕਟ ਕੀਤੇ ਸੀ। ਇੱਕ ਤਾਂ ਇਹ ਹੋ ਸਕਦਾ ਹੈ ਕਿ ਆਪਣੀ ਫਿਲਮ ਪ੍ਰਮੋਟ ਕਰਨ ਦੇ ਚੱਕਰ ਦੇ ਵਿੱਚ ਸਿੱਧੂ ਬਾਈ ਦਾ ਨਾਮ ਲਿਆ ਜਾ ਰਿਹਾ ਸੀ ਹਰ ਇੰਟਰਵਿਊ ਦੇ ਵਿੱਚ, ਤੇ ਉਸ ਇੰਟਰਵਿਊ ਦਾ ਥੰਬਨੇਲ ਵੀ ਸਿੱਧੂ ਬਾਈ ਦੇ ਨਾਮ ਤੋਂ ਹੀ ਚੱਲ ਰਿਹਾ ਸੀ। ਤੇ ਦੂਜਾ ਪੱਖ ਆਪਾਂ ਇਹ ਵੀ ਦੇਖ ਸਕਦੇ ਹਾਂ ਕਿ ਐਂਕਰ ਸਵਾਲ ਪੁੱਛਦੇ ਸੀ ਆਪਣੇ ਵਿਊਜ਼ ਵਧਾਉਣ ਲਈ, ਤਾਂ ਕਿ ਸਾਡੇ ਚੈਨਲ ਦੇ ਵਿਊਜ਼ ਆ ਜਾਣ ਇਹਨਾਂ ਦੀ ਇੰਟਰਵਿਊ ਦੇ ਨਾਲ। ਤੇ ਇਹ ਵਾਲੀਆਂ ਸੋਚੀਆਂ ਹੋਈਆਂ ਚੀਜ਼ਾਂ ਪੂਰੀਆਂ ਵੀ ਹੋਈਆਂ, ਤੁਸੀਂ ਸਾਰੇ ਇੰਟਰਵਿਊਜ਼ ਦੇਖ ਸਕਦੇ ਹੋ ਤੇ ਸਕਰੀਨ ਤੇ ਵੀ ਤੁਸੀਂ ਪੂਰੀ ਲਿਸਟ ਦੇਖ ਸਕਦੇ ਹੋ। ਤੇ ਫਿਰ ਇਸ ਤੋਂ ਬਾਅਦ ਜਿਹੜੇ ਸਿੱਧੂ ਬਾਈ ਦੇ ਪਰਿਵਾਰ ਦੇ ਕਰੀਬੀ ਸੀ, ਉਹਨਾਂ ਦਾ ਇੱਕ ਲਾਈਵ ਆਉਂਦਾ ਤੇ ਉਹ ਕਹਿੰਦੇ ਨੇ ਕਿ ਇਸ ਚੀਜ਼ ਨੂੰ ਤੁਸੀਂ ਰੋਕ ਦਿਓ, ਸਿੱਧੂ ਬਾਈ ਦਾ ਨਾਮ ਲੈ ਕੇ ਅੱਗੇ ਨਾ ਆਓ, ਆਪਦਾ ਕੋਈ ਵੀ ਪ੍ਰੋਡਕਟ ਇਸ ਤਰ੍ਹਾਂ ਪ੍ਰਮੋਟ ਨਾ ਕਰੋ। ਫਿਰ ਇਸ ਚੀਜ਼ ਤੋਂ ਬਾਅਦ ਇਹ ਸਾਰੀਆਂ ਚੀਜ਼ਾਂ ਰੁਕ ਜਾਂਦੀਆਂ ਨੇ, ਪਰ ਜਿੰਨੇ ਇੰਟਰਵਿਊ ਹੋਣੇ ਸੀ ਪ੍ਰਮੋਸ਼ਨ ਦੇ, ਉਹ ਤਾਂ ਸਾਰੇ ਹੋ ਚੁੱਕੇ ਸੀ ਇਸ ਤੋਂ ਪਹਿਲਾਂ। ਇਸ ਫਿਲਮ ਦੇ ਰਿਲੀਜ਼ ਹੋਣ ਤੋਂ ਬਾਅਦ ਵੀ ਲੋਕਾਂ ਨੇ ਇਸ ਫਿਲਮ ਦੇ ਪੋਸਟਰ ਵਗੈਰਾ ਪਾੜੇ ਸੀ ਤੇ ਉਹਦੀਆਂ ਸਟੋਰੀਆਂ ਸੈਮ ਮੱਲੀ ਬਾਈ ਨੇ ਆਪਣੇ ਇੰਸਟਾਗ੍ਰਾਮ ਤੇ ਵੀ ਪਾਈਆਂ ਸੀ। ਹੁਣ ਇਹ ਤਾਂ ਹੋ ਗਈ ਇੱਕ ਫਿਲਮ ਦੀ ਗੱਲ, ਅਗਲੀ ਫਿਲਮ ਹੈ ਗਿੱਪੀ ਗਰੇਵਾਲ ਦੀ। ਦੇਖੋ, ਹਨੀਮੂਨ ਨਾਮ ਤੋਂ ਇੱਕ ਫਿਲਮ ਆਈ ਸੀ ਗਿੱਪੀ ਗਰੇਵਾਲ ਦੀ। ਉਸ ਦੌਰਾਨ ਇਸ ਫਿਲਮ ਦੀ ਸਾਰੀ ਟੀਮ ਦਰਬਾਰ ਸਾਹਿਬ ਮੱਥਾ ਟੇਕਣ ਗਏ ਸੀ, ਇਹ ਆਸ਼ੀਰਵਾਦ ਲੈਣ ਗਏ ਸੀ ਕਿ ਸਾਡੀ ਫਿਲਮ ਹਿੱਟ ਹੋਵੇ। ਪਰ ਇੱਥੇ ਵਿਰੋਧ ਇਹ ਕੀਤਾ ਗਿਆ ਕਿ ਜਦੋਂ ਤੁਸੀਂ ਟਾਈਟਲ ਇਦਾਂ ਦੇ ਲਿਖ ਰਹੇ ਹੋ ਆਪਣੀਆਂ ਫਿਲਮਾਂ ਦੇ ਹਨੀਮੂਨ ਨਾਮ ਤੋਂ, ਇਹਨਾਂ ਚੀਜ਼ਾਂ ਨੂੰ ਤੁਸੀਂ ਅੱਗੇ ਵਧਾਉਣ ਲਈ ਦਰਬਾਰ ਸਾਹਿਬ ਜਾ ਕੇ ਮੱਥਾ ਕਿਉਂ ਟੇਕਦੇ ਹੋ? ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਸਵਾਲ ਉੱਠੇ ਸੀ ਗਿੱਪੀ ਗਰੇਵਾਲ ਦੀ ਇਸ ਫਿਲਮ ਤੇ। ਫਿਰ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ jayrandhawa ਦੀ। ਦੇਖੋ, jayrandhawa ਬਾਈ ਦੀ ਜਿਹੜੀ ਫਿਲਮਾਂ ਆਈਆਂ ਨੇ ਹੁਣ ਤੱਕ, ਉਹਨਾਂ ਦੇ ਵਿੱਚੋਂ ਮੋਸਟਲੀ ਫਿਲਮਾਂ ਦੇ ਨਾਲ controversy ਜੁੜੀ ਹੈ ਕਿਸੇ ਨਾ ਕਿਸੇ ਤਰ੍ਹਾਂ ਦੀ।
ਹਰ ਫਿਲਮ ਤੋਂ ਪਹਿਲਾਂ controversy ਪੱਕੀ ਹੈ। ਉਹ ਫਿਲਮ ਚਲਾਉਣ ਲਈ ਹੁੰਦੀ ਹੈ ਕਿ ਉਹ ਨੈਚੁਰਲੀ ਇੰਨਾ ਪ੍ਰੈਸ਼ਰ ਹੈਗਾ ਹਰ ਪਾਸੋਂ?
ਯਾਰ, ਪ੍ਰੈਸ਼ਰ ਤਾਂ ਵੀਰੇ ਹੈਗਾ।
ਸਭ ਤੋਂ ਪਹਿਲਾਂ ਸ਼ੂਟਰ ਫਿਲਮ ਦੇ ਨਾਲ ਜੁੜੀ ਸੀ controversy ਤੇ ਇਸ ਫਿਲਮ ਨੂੰ ਵੀ ਲੱਗਣ ਨਹੀਂ ਦਿੱਤਾ ਗਿਆ ਸੀ ਸਿਨੇਮਾ 'ਚ। ਦੋ ਫਿਲਮਾਂ ਇੱਕੋ ਦਿਨ ਰਿਲੀਜ਼ ਹੋ ਰਹੀਆਂ ਸੀ, ਰਣਜੀਤ ਬਾਵਾ ਭਾਜੀ ਦੀਆਂ ਵੀ ਤੇ jayrandhawa ਬਾਈ ਦੀ ਵੀ। ਹੁਣ ਇੱਕੋ ਦਿਨ ਰਿਲੀਜ਼ ਹੋਣ ਕਰਕੇ ਇਹਨਾਂ ਦੋਨਾਂ ਦੀ ਆਡੀਅੰਸ ਵੰਡ ਜਾਂਦੀ ਆਪਸ ਦੇ ਵਿੱਚ ਤੇ ਇਹਨਾਂ ਦੇ ਵਿੱਚੋਂ ਦੋਨਾਂ ਫਿਲਮਾਂ ਨੂੰ ਹੀ ਬੈਨੀਫਿਟ ਨਹੀਂ ਹੋਣਾ ਸੀ। ਸੋ ਇਸ ਕਰਕੇ jayrandhawa ਬਾਈ ਨੂੰ ਆਪਣੀ ਫਿਲਮ ਇੱਕ ਦਿਨ ਲੇਟ ਕਰਨੀ ਪਈ। ਪਰ ਇਸ ਚੀਜ਼ ਦਾ ਵਿਵਾਦ ਸੋਸ਼ਲ ਮੀਡੀਆ ਤੇ ਵੀ ਚੱਲਿਆ ਸੀ, ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਸੁਣ ਸਕਦੇ ਹੋ।
ਆਹ ਡਿਸਟ੍ਰੀਬਿਊਟਰ ਨੇ ਤੇ ਜਿਹੜਾ ਹੀਰੋ ਆ ਉਹਨੂੰ ਵੀ ਮੈਸੇਜ ਕੀਤਾ ਕਿ ਬਾਈ ਨਾ ਕਰਿਓ ਇਦਾਂ, ਸਾਡਾ ਨੁਕਸਾਨ ਆ, ਅਸੀਂ ਬੜੀ ਮਿਹਨਤ ਨਾਲ ਫਿਲਮ ਬਣਾਈ ਆ। ਫਿਰ ਵੀ ਕੀਤਾ। ਫਿਰ ਤੁਸੀਂ ਦੱਸੋ ਕਿ ਹੁਣ ਇਹ ਕਿਉਂ ਕੀਤਾ?
ਸੋ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਦੇਵ ਖਰੋੜ ਬਾਈ ਦੀ। ਦੇਖੋ, ਹੁਣ ਰੀਸੈਂਟਲੀ ਫਿਲਮ ਆ ਰਹੀ ਹੈ ਇੱਕ ਦੇਵ ਖਰੋੜ ਬਾਈ ਦੀ, ਉਹ ਆਪਣੀ ਫਿਲਮ ਦਾ ਪ੍ਰਮੋਸ਼ਨ ਕਰ ਰਹੇ ਨੇ, ਪਰ ਇਸ ਦੇ ਵਿੱਚ ਇੱਕ ਗੱਲ ਇਹ ਉੱਠ ਕੇ ਆਉਂਦੀ ਹੈ ਕਿ B Praak ਦੇ ਬਾਰੇ ਇੱਕ ਇੰਟਰਵਿਊ ਦੇ ਵਿੱਚ ਦੇਵ ਖਰੋੜ ਬਾਈ ਬੋਲ ਰਹੇ ਨੇ। ਉਹਨਾਂ ਦਾ ਕਹਿਣਾ ਇਹ ਹੈ ਕਿ B Praak ਤੋਂ ਅਸੀਂ ਗਾਣਾ ਕਰਵਾਇਆ ਸੀ ਇਸ ਫਿਲਮ ਦੇ ਲਈ, ਉਹਨਾਂ ਨੇ ਵਧੀਆ ਤਰੀਕੇ ਨਾਲ ਪ੍ਰਮੋਟ ਨਹੀਂ ਕੀਤਾ ਕਿਉਂਕਿ ਉਹਨਾਂ ਦਾ ਹੀ ਗਾਣਾ ਸੀ। ਅਸੀਂ ਇੱਕ ਰੀਲ ਪਾਉਣ ਨੂੰ ਵੀ ਕਹਿਤਾ ਤੇ ਉਹਨੇ ਵੀ ਉਹ ਫਾਰਮੈਲਿਟੀ ਜੀ ਪੂਰੀ ਕਰਤੀ, ਇੰਨੀ ਵਧੀਆ ਤਰੀਕੇ ਨਾਲ ਨਹੀਂ ਪਾਈ ਰੀਲ ਤੇ ਇਸ ਗਾਣੇ ਨੂੰ ਸ਼ੇਅਰ ਨਹੀਂ ਕਰ ਰਿਹਾ B Praak.
ਕਹਿੰਦਾ ਸੀ B Praak ਦਾ ਗਾਣਾ ਲਿਆ, ਉਹ B Praak ਨੇ ਜਮਾਂ ਪ੍ਰਮੋਟ ਨਹੀਂ ਕੀਤਾ, ਪੈਸੇ ਲੈ ਗਿਆ ਥੱਬਾ। ਮੈਂ ਸਿੱਧੀ ਗੱਲ ਕਰਦਾ, ਇੱਕ ਰੀਲ ਕਈ ਪਾਉਣ ਨੂੰ ਫਾਰਮੈਲਿਟੀ ਵਾਲੀ ਪਾਤੀ। ਇਹ ਕਹਿਣਾ ਚਾਹੁੰਦਾ ਵੀਰੇ, ਇਹ ਦਿਨ ਸਦਾ ਨਹੀਂ ਰਹਿਣੇ। ਤੁਸੀਂ ਤੁਹਾਡਾ ਗਾਣਾ, ਤੁਸੀਂ ਗਾਇਆ, ਉਹਨੂੰ ਪ੍ਰਮੋਟ ਤਾਂ ਕਰ ਦਿਓ।
ਹੁਣ ਦੇਵ ਖਰੋੜ ਬਾਈ ਡਾਇਰੈਕਟ ਇੱਥੇ ਸਿੱਧਾ ਹੋ ਕੇ ਹੀ ਬੋਲਿਆ ਸੀ ਆਪਣੇ ਇੰਟਰਵਿਊ ਦੇ ਵਿੱਚ। ਦੂਜੀ ਸਾਈਡ ਦੇਵ ਖਰੋੜ ਨੇ ਇਹ ਵੀ ਕਿਹਾ ਕਿ B Praak ਹਿੰਦੀ ਵਾਲਿਆਂ ਵੱਲ ਹੀ ਸਹੀ ਹੈ ਤੇ ਆਪਣੇ ਇੱਥੇ ਤਾਂ ਵੀਤ ਬਲਜੀਤ ਹੀ ਸੁਣਦੇ ਨੇ ਲੋਕ,
ਮੈਂ ਉਹਨਾਂ ਨੂੰ ਕਿਹਾ ਸੀਗਾ ਵੀਤ ਬਲਜੀਤ ਚੱਲਦਾ ਆਪਣੇ ਨਾਲ, ਆਪਣੀ ਆਡੀਅੰਸ ਦੂਜੀ ਹੈ, ਆਪਣਾ ਤਾਂ ਵੀਤ ਬਲਜੀਤ ਬਾਈ ਵਾਲੇ ਨੇ ਸਾਰੇ ਸੀਟੀਆਂ ਤਾੜੀਆਂ ਚੀਕਾਂ ਮਾਰਨ ਵਾਲੇ। ਮੈਂ ਕਿਹਾ ਇਹ ਹਿੰਦੀ ਹੁੰਦੀ ਵਾਲੇ ਪਾਸੇ ਠੀਕ ਆ ਕੰਮ, ਨਾ ਲਓ ਤੁਸੀਂ।
ਕਿਉਂਕਿ ਤੁਸੀਂ ਦੇਖਿਆ ਹੋਣਾ ਵੀਤ ਬਲਜੀਤ ਬਾਈ ਦਾ ਗਾਣਾ ਕਿੰਨਾ ਹਿੱਟ ਹੋਇਆ ਸੀ।
ਨੀ ਬੈਲੀ ਹੋ ਗਏ ਪੁੱਤ ਜੱਟਾਂ ਦੇ।
ਜੇਕਰ ਆਪਾਂ ਇਸ ਚੀਜ਼ ਨੂੰ ਪਬਲਿਸਿਟੀ ਸਟੰਟ ਬੋਲੀਏ, ਉਹ ਚੀਜ਼ ਮੈਨੂੰ ਲੱਗਦਾ ਕਿ ਇੱਥੇ ਗਲਤ ਹੋਊਗੀ ਕਿ ਜਿਹੜੀ gandhi ਫਿਲਮ ਹੈ ਉਹ ਆਪਣੇ ਆਪ 'ਚ ਹੀ ਇੱਕ ਬ੍ਰਾਂਡ ਬਣ ਚੁੱਕੀ ਹੈ। ਪਰ ਹਾਂ, ਇਹ ਗੱਲ ਜ਼ਰੂਰ ਸੱਚ ਹੈ ਕਿ ਕਿਸੇ ਵੀ ਫਿਲਮ ਰਿਲੀਜ਼ ਹੋਣ ਤੋਂ ਪਹਿਲਾਂ ਜਿਹੜੀ controversy ਹੁੰਦੀ ਹੈ ਉਹ ਉਸ ਫਿਲਮ ਨੂੰ ਥੋੜਾ ਜਿਹਾ ਹੋਰ ਜ਼ਿਆਦਾ ਲੋਕਾਂ ਤੱਕ ਪਹੁੰਚਾ ਦਿੰਦੀ ਹੈ, ਫਿਰ ਚਾਹੇ ਉਹ ਨੈਗੇਟਿਵ ਤਰੀਕੇ ਨਾਲ ਪੇਸ਼ ਹੋਵੇ ਲੋਕਾਂ ਦੇ ਸਾਹਮਣੇ ਫਿਲਮ ਜਾਂ ਫਿਰ ਇੱਕ ਪੋਜ਼ਿਟਿਵ ਤਰੀਕੇ ਨਾਲ। ਸੋ ਇਹ ਸੀ ਕੁਝ ਫਿਲਮਾਂ ਦੀ ਲਿਸਟ ਜਿਨ੍ਹਾਂ ਦੇ ਨਾਲ controversy ਜੁੜੀਆਂ ਸੀ ਤੇ ਇਦਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਨੇ। ਜੇਕਰ ਤੁਹਾਡੇ ਮਾਈਂਡ ਦੇ ਵਿੱਚ ਵੀ ਕੋਈ ਫਿਲਮ ਆ ਰਹੀ ਹੈ ਤਾਂ ਤੁਸੀਂ ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਜੇਕਰ ਤੁਸੀਂ ਪਹਿਲੀ ਵਾਰੀ ਚੈਨਲ ਤੇ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।